ਜਲਾਦ ਆਏ। ਗੁਰੂ ਸਾਹਿਬ ਨੇ ਕਿਹਾ, ਨਹੀਂ, ਅਸੀਂ ਆਪ ਬੈਠਾਂਗੇ। ਆਪ ਚੌਕੜਾ ਮਾਰ ਕੇ ਗੁਰੂ ਅਰਜਨ ਦੇਵ ਜਦੋਂ ਬੈਠੇ, ਫਿਰ ਉਸ ਵੇਲੇ ਉਹਨਾਂ ਦਾ ਮਿੱਤਰ ਸਾਈਂ ਮੀਆਂਮੀਰ, ਜਿਹਦੇ ਕੋਲੋਂ ਹਰਿਮੰਦਰ ਸਾਹਿਬ ਦੀ ਨੀਂਹ ਗੁਰੂ ਸਾਹਿਬ ਨੇ ਰਖਵਾਈ ਸੀ, ਉਹਨੂੰ ਜਦੋਂ ਪਤਾ ਲੱਗਾ ਵੀ ਤੇਰਾ ਮਿੱਤਰ, ਤੇਰਾ ਯਾਰ, ਤੇਰਾ ਪਿਆਰਾ ਤੱਤੀਆਂ ਤਵੀਆਂ ਤੇ ਸਾੜਿਆ ਜਾ ਰਿਹਾ ਤੇ ਤੂੰ ਕਿਹੜੀ ਦੁਨੀਆ 'ਚ ਫਿਰ ਰਿਹਾ, ਔਰ ਆਇਆ। ਇਹਨੂੰ ਰੋਕਣ ਵਾਲਾ ਤਾਂ ਕੋਈ ਹੈ ਨਹੀਂ ਸੀ ਮੁਸਲਮਾਨ, ਕਿਉਂਕਿ ਜਹਾਂਗੀਰ ਬਾਦਸ਼ਾਹ ਤੱਕ ਇਹਦਾ ਸਤਿਕਾਰ ਕਰਦੇ ਸਨ। ਜਦੋਂ ਇਹ ਪਹੁੰਚਿਆ ਉੱਥੇ, ਜਦੋਂ ਦੇਖਿਆ ਇਹਨੇ ਉੱਤੇ ਤੱਤਾ ਤੱਤਾ ਰੇਤ ਪੈ ਰਿਹਾ, ਥੱਲੇ ਅੱਗ ਬਲ ਰਹੀ ਹੈ, ਤਵੀ ਲਾਲ ਹੈ। ਮਹਾਰਾਜ, ਕੌਤਕਾਂ ਦੇ ਮਾਲਕ, ਆ ਤੇਰੇ ਸਾਹਮਣੇ ਇਹ ਕਰਾਮਾਤ ਕੀ ਹੈ, ਮੇਰੀ ਸਮਝ ਵਿੱਚ ਨਹੀਂ ਆ ਰਿਹਾ। ਤੇ ਤੇਰੇ ਇੱਕ ਬੋਲ ਦੇ ਨਾਲ ਇਹ ਤੱਤੀ ਤਵੀ ਠੰਡੀ ਹੋ ਸਕਦੀ ਹੈ, ਰੇਤਾ ਸ਼ਾਂਤ, ਜ਼ਾਲਮ ਲੋਕ ਸ਼ਾਂਤ ਹੋ ਸਕਦੇ ਨੇ। ਇਹ ਕੌਤਕ ਮੈਨੂੰ ਸਮਝ ਨਹੀਂ ਆ ਰਿਹਾ, ਇੰਨੇ ਤਸੀਹੇ ਕਿਵੇਂ ਬਰਦਾਸ਼ਤ ਕਰ ਰਹੇ ਹੋ? ਗੁਰੂ ਸਾਹਿਬ ਕਹਿਣ ਲੱਗੇ, ਸਾਈਂ ਜੀ, ਇੱਕ ਵਾਰ ਉੱਪਰ ਅਸਮਾਨ ਵੱਲ ਤੱਕੋ। ਮੀਆਂਮੀਰ ਨੇ ਜਦੋਂ ਉੱਪਰ ਦੇਖਿਆ ਅਸਮਾਨ ਵੱਲ, ਪੂਰਾ ਬ੍ਰਹਮੰਡ, ਤੇਤੀ ਕਰੋੜ ਦੇਵੀ ਦੇਵਤੇ ਹੱਥ ਬੰਨੀ ਖਲੋਤੇ ਹੈ। ਕਾਸ਼ ਇੱਕ ਵਾਰ ਗੁਰੂ ਸਾਹਿਬ ਇਜਾਜ਼ਤ ਦੇ ਦੇਣ, ਇਹਨਾਂ ਜ਼ਾਲਮਾਂ ਦੇ ਰਾਜ ਨੂੰ, ਤਾਜ ਨੂੰ ਅਸੀਂ ਖਤਮ ਕਰ ਦਈਏ। ਮੀਆਂਮੀਰ ਕੋਲ ਕੋਈ ਸ਼ਬਦ ਨਹੀਂ ਸੀ, ਇਹ ਨਿਰੁੱਤਰ, ਇਹਦੀਆਂ ਅੱਖਾਂ 'ਚੋਂ ਜਲ ਵਹਿ ਰਿਹਾ। ਗੁਰੂ ਸਾਹਿਬ ਕਹਿਣ ਲੱਗੇ, ਮੀਆਂਮੀਰ, ਯਾਦ ਹੈ ਤੁਹਾਨੂੰ ਸ਼ਬਦ ਪੜ੍ਹਿਆ ਜਾ ਰਿਹਾ ਸੀ ਅੰਮ੍ਰਿਤਸਰ ਦੀ ਧਰਤੀ ਉੱਤੇ, ਕੀਰਤਨ ਹੋ ਰਿਹਾ ਸੀ, ਬਾਣੀ ਇੱਥੇ ਆਈ, ਤਨ ਮਨ ਕਾਟ ਕਾਟ ਸਭ ਅਰਪੀ, ਵਿੱਚ ਅਗਨੀ ਆਪ ਜਲਾਈ। ਤੁਸੀਂ ਤਰਕ ਕੀਤਾ ਸੀ, ਇਹ ਬਾਣੀ ਲੋਕਾਂ ਨੂੰ ਪੜ੍ਹ ਕੇ ਸੁਣਾਉਣ ਵਾਸਤੇ ਹੈ ਜਾਂ ਇਹ ਪਿੰਡੇ ਤੇ ਹੰਢਾਉਣ ਵਾਸਤੇ ਵੀ ਹੈ? ਅਸੀਂ ਉਦੋਂ ਜਵਾਬ ਨਹੀਂ ਸੀ ਦਿੱਤਾ। ਅੱਜ ਉਹ ਸੋ ਤੇਰੇ ਸਵਾਲ ਦਾ ਜਵਾਬ ਪ੍ਰੈਕਟੀਕਲੀ ਰੂਪ ਦੇ ਵਿੱਚ ਦਿੱਤਾ ਜਾ ਰਿਹਾ, ਪ੍ਰੈਕਟੀਕਲੀ ਰੂਪ ਦੇ ਵਿੱਚ। ਇਹ ਮੀਆਂਮੀਰ ਕਹਿਣ ਲੱਗਾ, ਪਾਤਸ਼ਾਹ, ਤੇਰੇ ਕੌਤਕਾਂ ਦੀ ਅੰਤ ਨਹੀਂ ਆਉਂਦੀ। ਕਿੱਥੇ ਤਾਂ ਰੇਸ਼ਮੀ ਗਦੈਲੇ, ਕਿੱਥੇ ਉੱਤੇ ਤਣੀ ਹੋਈ ਚਾਨਣੀ, ਤੇ ਕਿੱਥੇ ਆਹ ਤੱਤੀ ਤਵੀ, ਤੇ ਕਿੱਥੇ ਤੱਤਾ ਤੱਤਾ ਰੇਤਾ। ਜਿਹੜੇ ਹਜ਼ੂਰ ਨੇ ਬੋਲ ਕਹੇ ਨਾ ਮੀਆਂਮੀਰ ਨੂੰ, ਮੀਆਂਮੀਰ ਵਿਆਕੁਲ ਨਾ ਹੋ ਮੇਰੇ ਮਿੱਤਰ, ਕਦੇ ਜਿਸਮ ਦੁੱਖਾਂ 'ਚ ਘਿਰ ਜਾਇਆ ਕਰਦਾ ਹੈ, ਇਹ ਸਮਾਂ ਅਜ਼ਮਾਇਸ਼ ਦਾ ਥੋੜ੍ਹਾ ਜਿਹਾ ਹੁੰਦਾ ਹੈ, ਇਹ ਚੱਕਰ ਹੈ ਆਉਂਦਾ, ਇਹ ਫਿਰ ਜਾਇਆ ਕਰਦਾ। ਜਿਹਦਾ ਕਦਮ ਥਿੜਕੇ ਮੁਸੀਬਤ ਦੇ ਵੇਲੇ ਉਹ ਮਾਹੀ ਦੀਆਂ ਨਜ਼ਰਾਂ 'ਚੋਂ ਗਿਰ ਜਾਇਆ ਕਰਦਾ ਹੈ, ਉਸ ਦੇ ਨਗਮੇ ਗਾਉਂਦੀ ਹੈ ਦੁਨੀਆ, ਧਰਮ ਲਈ ਜੋ ਆਰੇ 'ਚ ਚਿਰ ਜਾਇਆ ਕਰਦਾ। ਸਾਈਂ ਜੀ, ਔਕੜਾਂ ਮੁਸੀਬਤਾਂ ਮਰਦਾਂ ਦੇ ਗਹਿਣੇ ਹੁੰਦੇ ਨੇ, ਤੋ ਤੇਰੀ ਨਿਗਾਹ ਦੇ ਵਿੱਚ ਇਹ ਤੱਤੀ ਤਵੀ ਹੋਏਗੀ, ਤੇਰੀ ਨਿਗਾਹ 'ਚ ਤੱਤਾ ਰੇਤ ਹੋਏਗਾ, ਸਾਨੂੰ ਪੁੱਛ ਕੇ ਦੇਖ। ਕੜਛਾ ਨਹੀਂ, ਇਹ ਛਤਰ ਇਲਾਹੀ ਹੈ, ਲੋ ਸਿਦਕ ਨਿਭਾਉਣਾ ਦੱਸਦੀ ਹੈ। ਸਾਨੂੰ ਨਹੀਂ ਇਹ ਸੇਕ ਜਵਾਲਾ ਦਾ, ਸਾਡੇ ਅੰਦਰ ਸ਼ਾਂਤੀ ਵਸਦੀ ਹੈ। ਇੱਕ ਵਿਦਵਾਨ ਦੇ ਬੋਲ ਨੇ, ਉਹ ਲਿਖਦਾ ਹੈ ਕਿ ਬਲਦੀ ਅੱਗ ਨੇ ਪੁੱਛਿਆ ਤੱਤੀ ਤਵੀ ਤਾਈਂ, ਬਲਦੀ ਅੱਗ ਨੇ ਪੁੱਛਿਆ ਤੱਤੀ ਤਵੀ ਤਾਈਂ, ਇੰਨਾ ਸੇਕ ਉਹ ਕਿਵੇਂ ਜਰ ਗਿਆ ਏ? ਤੱਤੀ ਤਵੀ ਨੇ ਅੱਗੋਂ ਜਵਾਬ ਦਿੱਤਾ, ਉਹ ਤਾਂ ਮੈਨੂੰ ਵੀ ਠੰਡੀ ਕਰ ਗਿਆ ਏ, ਉਹ ਤਾਂ ਮੈਨੂੰ ਵੀ ਠੰਡੀ ਕਰ ਗਿਆ ਏ। ਅਸੀਂ ਏਸੀ ਗੱਡੀਆਂ ਦੇ ਵਿੱਚ, ਏਸੀ ਰੂਮਾਂ ਦੇ ਵਿੱਚ ਤਪਦੇ ਰਹਿੰਦੇ ਹਾਂ। ਸਾਨੂੰ ਅਗਨੀ ਕ੍ਰੋਧ ਦੀ, ਹੰਕਾਰ ਦੀ ਸਾਨੂੰ ਸਾੜਦੀ ਰਹਿੰਦੀ ਹੈ। ਹਿੱਲ ਸਟੇਸ਼ਨਾਂ ਉੱਤੇ ਆ ਜਾ ਕੇ ਵੀ ਅਸੀਂ ਸ਼ਾਂਤ ਨਹੀਂ ਰਹਿ ਸਕਦੇ। ਪਰ ਭਾਨੀ ਦਾ ਦੁਲਾਰਾ ਧੰਨ ਗੁਰੂ ਅਰਜਨ ਦੇਵ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਤੱਤੀ ਤਵੀ ਤੇ ਬੈਠੇ ਵੀ ਪੜ੍ਹ ਰਹੇ ਨੇ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਇਹ ਭਾਣਾ ਤੀਹ ਮਈ ਸੋਲਾਂ ਸੌ ਛੇ ਈਸਵੀ ਨੂੰ ਵਾਪਰਿਆ, ਜਦੋਂ ਹਜ਼ੂਰ ਦਾ ਸਰੀਰ ਛਾਲੇ ਛਾਲੇ ਹੋ ਗਿਆ। ਹਾਂ, ਇੱਕ ਗੱਲ ਮੈਂ ਭੁੱਲ ਗਿਆ, ਯਾਸ਼ਾ ਇੱਕ ਕਾਨੂੰਨ ਹੈ, ਇਹ ਚੰਗੇਜ਼ ਖਾਨ ਤੋਂ ਸ਼ੁਰੂ ਹੋਇਆ ਸੀ।
ਜੀ। ਜੀ।
ਚੰਗੇਜ਼ ਖਾਨ ਤੋਂ ਯਾਸਾ ਦੇ ਅਧੀਨ ਗੁਰੂ ਸਾਹਿਬ ਨੂੰ ਸ਼ਹੀਦ ਕੀਤਾ ਗਿਆ। ਇਹ ਮੁਸਲਮਾਨਾਂ ਦਾ ਮਤ ਹੈ ਕਿ ਕਿਸੇ ਵੀ ਸ਼ਹੀਦ ਦਾ ਜੇ ਉਹਨੂੰ ਸ਼ਹੀਦ ਕੀਤਾ ਜਾਏ ਨਾ, ਲਹੂ ਦਾ ਕਤਰਾ, ਹਾਂ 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 ਜੇ ਉਹਦਾ ਲਹੂ ਦਾ ਕਤਰਾ ਜਿੱਥੇ ਡੁੱਲ ਜਾਏ, ਉੱਥੇ ਲੱਖਾਂ ਕਰੋੜਾਂ ਸ਼ਹੀਦ ਪੈਦਾ ਹੋ ਜਾਂਦੇ ਨੇ।
ਕਿਸੇ ਵੀ ਪੀ ਕਿਸੇ ਵੀ ਪੀਰ ਪੈਗੰਬਰ ਨੂੰ ਜੇ ਸ਼ਹੀਦ ਕਰਨ ਦੀ ਨੌਬਤ ਆਏ,
ਇਸ ਵਾਸਤੇ ਉਹਨਾਂ ਨੂੰ ਦੇ ਖੂਨ ਨਾ ਬਹਾਇਆ ਜਾਏ, ਬਿਨਾਂ ਖੂਨ ਬਹਾਉਣ ਤੋਂ ਉਹਨੂੰ ਖਤਮ ਵੀ ਕਰ ਦਿੱਤਾ ਜਾਏ ਅਤੇ ਉਹਨੂੰ ਸ਼ਹੀਦ ਵੀ ਕਰ ਦਿੱਤਾ ਜਾਏ।
ਹੂੰ
ਇਸੇ ਕਰਕੇ ਗੁਰੂ ਸਾਹਿਬ ਨੂੰ ਤੱਤੀਆਂ ਤਵੀਆਂ ਦੇ ਉੱਤੇ ਸਾਰਾ ਉਹਨਾਂ ਦਾ ਮਿੱਝ ਸਾੜ ਦਿੱਤੀ ਗਈ, ਉਹਨਾਂ ਦਾ ਸਰੀਰ ਸਾੜ ਦਿੱਤਾ ਗਿਆ, ਚਰਬੀ ਸਾੜ ਦਿੱਤੀ ਗਈ, ਲਹੂ ਸਾੜ ਦਿੱਤਾ ਗਿਆ। ਜਦੋਂ ਛਾਲੇ ਛਾਲੇ ਸਰੀਰ ਹੋ ਗਿਆ ਤਾਂ ਫਿਰ ਗੁਰੂ ਸਾਹਿਬ ਨੂੰ ਉਹਨਾਂ ਸੋਚਿਆ ਵੀ ਹੁਣ ਸਰੀਰ ਜਿਹੜਾ ਹੈ ਸੜੇ ਸਰੀਰ ਉੱਤੇ ਜੇ ਪਾਣੀ ਪਾਵਾਂਗੇ, ਗੁਰੂ ਸਾਹਿਬ ਨੂੰ ਹੋਰ ਤਸੀਹੇ ਹੋਣਗੇ। ਰਾਵੀ ਦੇ ਕੰਢੇ ਜਿੱਥੇ ਗੁਰਦੁਆਰਾ ਅੱਜ ਕੱਲ੍ਹ ਡੇਰਾ ਸਾਹਿਬ ਹੈ, ਜਿੱਥੇ ਗੁਰੂ ਸਾਹਿਬ ਨੂੰ ਸ਼ਹੀਦ ਕੀਤਾ ਗਿਆ, ਉਸ ਕੰਢੇ ਜਦੋਂ ਲੈ ਕੇ ਗਏ ਨਾ, ਉਹ ਉੱਥੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਫਿਰ ਉਹਨਾਂ ਨੇ ਰਾਵੀ ਦੇ ਸਪੁਰਦ ਕਰ ਦਿੱਤਾ। ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਇਹ ਹੈ ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ। ਹਾਂਜੀ
ਜਿਹੜੇ ਪਾਪੀ ਸੀ ਉਹ ਗੁਰੂ ਸਾਹਿਬ ਦੀਆਂ ਚੀਕਾਂ ਸੁਣਨਾ ਚਾਹੁੰਦੇ ਸੀਗੇ, ਉਹ ਚਾਹੁੰਦੇ ਸੀ ਕਿ ਗੁਰੂ ਸਾਹਿਬ ਨੂੰ ਤੜਫਦਾ ਦੇਖੀਏ, ਪਰ ਤੱਤੀ ਤਵੀ ਉੱਤੇ ਬੈਠੇ ਮੁਸਕਰਾ ਰਹੇ ਗੁਰੂ ਸਾਹਿਬ, ਉਹ ਦ੍ਰਿਸ਼ ਉਹਨਾਂ ਦੇ ਹੰਕਾਰ ਨੂੰ ਵੀ ਤੋੜਦਾ।
ਹਾਂਜੀ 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 ਬਿਲਕੁਲ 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 ਬਿਲਕੁਲ। ਗੁਰੂ ਸਾਹਿਬ ਨੇ ਤਾਂ ਉਹਨਾਂ ਨੂੰ ਇਹ ਸੀਗਾ ਵੀ ਗੁਰੂ ਸਾਹਿਬ ਕਿਸੇ ਦੇ ਖਿਲਾਫ ਕੋਈ ਬੋਲ ਕਹਿਣਗੇ। ਗੁਰੂ ਸਾਹਿਬ ਨੇ ਨਾ ਤਾਂ ਪ੍ਰਿਥੀ ਚੰਦ ਦੇ ਖਿਲਾਫ ਕੋਈ ਕਬੋਲ ਬੋਲਿਆ, ਨਾ ਚੰਦੂ ਦੇ, ਨਾ ਜਹਾਂਗੀਰ ਦੇ, ਨਾ ਗੁਰੂ ਸਾਹਿਬ ਨੂੰ ਜਲਾਦਾਂ ਦੇ ਖਿਲਾਫ। ਗੁਰੂ ਸਾਹਿਬ ਤਾਂ ਇਹ ਕਹਿ ਰਹੇ ਨੇ, ਉਲਾਹਨੋ ਮੈਂ ਕਾਹੂ ਨਾ ਦਿਓ, ਮਨ ਮੀਠ ਤੁਹਾਰੋ ਕੀਓ। ਮੈਂ ਕਿਸੇ ਨੂੰ ਕੋਈ ਉਲਾਂਭਾ ਨਹੀਂ ਦਿੰਦਾ, ਉਹਦੀ ਰਜ਼ਾ 'ਚ ਹੈ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਤੇ ਮਹਾਰਾਜ ਨੇ ਉਪਦੇਸ਼ ਦਿੱਤਾ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਜੁਗਾਂ ਤੀਕ ਗੁਰੂ ਅਰਜਨ ਦੇਵ ਮਹਾਰਾਜ ਤੇ ਉਹਨਾਂ ਦੀ ਸ਼ਹਾਦਤ ਦੁਨੀਆ ਦੇ ਵਿੱਚ ਕਾਇਮ ਰਹੇਗੀ।
ਜੀ।
ਗੁਰੂ ਹਾਂ ਗੁਰੂ ਕੇ ਸਿੱਖ ਤਾਂ ਸਿੱਖ, ਤੇ ਜਿਹੜੇ ਅਜ਼ ਬਿਨਾਂ ਸਿੱਖ ਤੋਂ ਕੋਈ ਹਿੰਦੂ, ਕੋਈ ਮੁਸਲਮਾਨ ਹੈ, ਚਾਹੇ ਕੋਈ ਜੈਨੀ ਬੋਧੀ ਹੈ, ਉਹ ਵੀ ਗੁਰੂ ਸਾਹਿਬ ਦੀ ਜਦੋਂ ਸ਼ਹਾਦਤ ਦਾ ਦਿਨ ਆਉਂਦਾ ਉਹ ਵੀ ਨਤਮਸਤਕ ਹੁੰਦੇ ਨੇ, ਉਹ ਵੀ ਆਸ਼ ਆਸ਼ ਕਰ ਉੱਠਦੇ ਨੇ ਵੀ ਐਸੀ ਵੀ ਕੋਈ ਰੂਹ ਹੈ ਜਿਹੜੀ ਨਾ ਕਿਸੇ ਤੇ ਕੋਈ ਗਿਲਾ ਕਰੇ, ਨਾ ਕਿਸੇ ਤੇ ਕੋਈ ਸ਼ਿਕਵਾ ਕਰੇ, ਨਾ ਕੋਈ ਸ਼ਿਕਾਇਤ ਕਰੇ ਜ਼ੁਲਮ ਦੇਣ ਵਾਲਾ, ਸਗੋਂ ਉਹਦੀ ਰਜ਼ਾ 'ਚ, ਮਾਲਕ ਦੀ ਰਜ਼ਾ 'ਚ ਆਪਣਾ ਆਪ ਕੁਰਬਾਨ ਕਰ ਦੇਣ।
ਹੂੰ। ਇਹ ਜਦੋਂ ਗੁਰੂ ਸਾਹਿਬ ਨੂੰ ਸ਼ਹੀਦ ਕਰਨਾ ਸੀ, ਉਸ ਤੋਂ ਪਹਿਲਾਂ ਜਿਹੜਾ ਸ਼ਬੀਲ ਦਾ ਇਤਿਹਾਸ ਹੈ, ਕਾਲੇ ਚਣਿਆਂ ਦਾ ਇਤਿਹਾਸ ਹੈ, ਉਹ ਵੀ ਇਸੇ ਨਾਲ ਹੀ ਜੁੜਦਾ ਕਿ ਚੰਦੂ ਦੇ ਪਰਿਵਾਰ 'ਚ ਉਹਨਾਂ ਦੀ ਨੂੰਹ ਜਦੋਂ ਉਹਨੂੰ ਪਤਾ ਲੱਗਦਾ ਕਿ ਗੁਰੂ ਸਾਹਿਬ ਦੇ ਉੱਤੇ ਇੰਨੇ ਤਸੀਹੇ ਦਿੱਤੇ ਜਾ ਰਹੇ, ਤੇ ਉਹ ਦੁੱਧ ਦੇ ਵਿੱਚ ਮਿੱਠਾ ਘੋਲ ਕੇ ਤੇ ਕਾਲੇ ਚਣੇ ਲੈ ਕੇ ਆਉਂਦੀ ਹੈ ਤੇ ਗੁਰੂ ਸਾਹਿਬ ਨੂੰ ਉਹ ਛਕਾਉਂਦੀ ਹੈ।
ਹਾਂਜੀ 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 ਹਾਂਜੀ
ਉਸ ਤੋਂ ਬਾਅਦ ਗੁਰੂ ਸਾਹਿਬ ਉਸ ਤੋਂ ਪ੍ਰਸੰਨ ਹੁੰਦੇ ਨੇ ਤੇ ਇਹ ਜਿਹੜੀ ਸ਼ਬੀਲ ਦੀ ਰਵਾਇਤ ਵੀ ਇਸੇ ਘਟਨਾ ਤੋਂ ਸ਼ੁਰੂ ਹੁੰਦੀ ਹੈ।
ਹਾਂਜੀ ਹਾਂਜੀ। ਹਾਂਜੀ, ਇਹ ਵੀ ਦੇਖੋ ਜ਼ਰੂਰੀ ਨਹੀਂ ਹੁੰਦਾ ਵੀ ਪਾਪੀ, ਹਾਂਜੀ ਹਾਂ, ਕੋਈ ਧਰਮ ਧਰਮੀ ਰੂਹਾਂ ਐਸੀਆਂ ਪੈਦਾ ਹੋ ਜਾਂਦੀਆਂ ਨੇ ਜਿਹੜੀਆਂ ਕਿ ਜ਼ੁਲਮੀ ਬੰਦਿਆਂ ਨੂੰ ਉਹ ਰੋਕਦੀਆਂ ਵੀ, ਉਹ ਚੰਗਾ ਵੀ ਨਹੀਂ ਸਮਝਦੀਆਂ ਵੀ ਇਹ ਜ਼ੁਲਮ ਕਰਦਾ, ਲੇਕਿਨ ਉਹ ਜ਼ੁਲਮ ਕਰਦੇ ਨੇ, ਉਹਨਾਂ ਦੇ ਕਰਮ ਉਹਨਾਂ ਨਾਲ ਨੇ।
ਕਿ ਪਾਪੀ ਦੇ ਘਰ ਦੇ ਵਿੱਚ ਵੀ। ਜੀ। ਹੂੰ। ਜੀ।
ਲੇਕਿਨ ਕੋਈ ਐਸੀਆਂ ਰੂਹਾਂ ਵੀ ਹੁੰਦੀਆਂ ਨੇ ਜਿਹੜੀਆਂ ਤਰਸ ਕਰਦੀਆਂ ਨੇ।
ਬਿਲਕੁਲ। ਹੂੰ।
ਜਿਵੇਂ ਆਪਾਂ ਜੇ ਸਾਹਿਬਜ਼ਾਦਿਆਂ ਦੀ ਗੱਲ ਕਰਦੇ ਹਾਂ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪੁੱਤਰਾਂ ਦੀ, ਉੱਥੇ ਸ਼ੇਰ ਖਾਂ ਹਾਅ ਦਾ ਨਾਅਰਾ ਮਾਰਦਾ।
ਜੀ।
ਜ਼ਰੂਰੀ ਨਹੀਂ ਵੀ ਉਹ ਸਿੱਖਾਂ ਦਾ ਮਦਈ ਹੈ, ਜ਼ਰੂਰੀ ਨਹੀਂ, ਪਰ ਉਹ ਹਾਅ ਦਾ ਨਾਅਰਾ ਤਾਂ ਮਾਰਦਾ ਔਰ ਸਿੱਖੀ ਲਈ।
ਬਿਲਕੁਲ। ਹੂੰ। ਹੂੰ। ਹੂੰ।
ਇਸੇ ਤਰ੍ਹਾਂ ਚੰਦੂ ਦੀ ਨੂੰਹ ਦੀ ਜੋ ਗਾਥਾ ਆਉਂਦੀ ਹੈ ਵੀ ਉਹ ਠੰਡੇ ਮਿੱਠੇ ਜਲ ਦੀ, ਔਰ ਉਹਨੇ ਲਾਹਨਤਾਂ ਵੀ ਪਾਈਆਂ ਆਪਣੇ ਸਹੁਰੇ ਨੂੰ, ਇਹ ਵੀ ਰਵਾਇਤ ਹੈ, ਇਹ ਵੀ ਹਾਂ।
ਬਿਲਕੁਲ।
ਤੇ
ਉਸ ਤੋਂ ਬਾਅਦ ਚੰਦੂ ਦਾ ਕੀ ਹਾਲ ਹੋਇਆ ਜੀ? ਜਿਨ੍ਹਾਂ ਨੇ ਗੁਰੂ ਸਾਹਿਬ ਨੂੰ ਸ਼ਹੀਦ ਕੀਤਾ, ਉਹ ਵੀ ਕੁੱਤੇ ਦੀ ਮੌਤ ਮਰੇ, ਬਹੁਤ ਬੁਰਾ ਹਾਲ ਹੋਇਆ ਉਹਨਾਂ ਦਾ ਅਖੀਰ 'ਚ।
ਹਾਂਜੀ, ਉਸ ਤੋਂ ਉਸ ਤੋਂ ਬਾਅਦ ਫਿਰ ਹਰਗੋਬਿੰਦ ਪਾਤਸ਼ਾਹ ਨੂੰ ਬਾਦਸ਼ਾਹ ਜਹਾਂਗੀਰ ਨੇ ਚੰਦੂ ਨੂੰ ਹਵਾਲੇ ਕਰ ਦਿੱਤਾ। ਫਿਰ ਚੰਦੂ ਦੀ ਮੌਤ ਜਿੱਥੇ ਗੁਰੂ ਸਾਹਿਬ ਨੂੰ ਸ਼ਹੀਦ ਕੀਤਾ ਗਿਆ ਸੀ ਲਾਹੌਰ, ਉੱਥੇ ਲਿਆਂਦਾ ਗਿਆ।
ਹੂੰ।
ਫਿਰ ਸਿੱਖਾਂ ਨੂੰ ਆਖਿਆ ਗਿਆ ਵੀ ਜਿਹੜਾ ਗੁਰੂ ਨਾਨਕ ਦਾ ਸਿੱਖ ਹੈ ਉਹਦੇ ਸਿਰ ਦੇ ਵਿੱਚ ਪੰਜ ਜੁੱਤੀਆਂ ਮਾਰੇ, ਔਰ ਸਿੱਖਾਂ ਨੇ ਉਹਦੀ ਛਿੱਤਰ ਪੇਟ ਵੀ ਕੀਤੀ। ਜਿਸ ਵੇਲੇ ਉਹ ਭੜਪੂੰਜਾ ਜਿਹਦੇ ਰਾਹੀਂ ਜਿਹਦੇ ਕੋਲੋਂ ਹੁਕਮਰਾਨ ਹੁੰਦਿਆਂ ਇਹ ਹੁਕਮ ਦੇ ਕੇ ਤੱਤਾ ਤੱਤਾ ਰੇਤਾ ਪਵਾਉਂਦਾ ਰਿਹਾ, ਉਦੋਂ ਦੀ ਉੱਥੋਂ ਦੀ ਇਹਦੇ ਨੱਕ 'ਚ ਨਕੇਲ ਪਾਈ ਹੋਈ ਸੀ। ਜਦੋਂ ਲੰਘਣ ਲੱਗੇ ਇਹ ਕਹਿੰਦਾ ਮੈਂ ਹਿਸਾਬ ਕਰਨਾ, ਇਹਨੇ ਰੱਬੀ ਰੂਹ ਦੇ ਉੱਤੇ ਮੇਰੇ ਕੋਲੋਂ ਬੜਾ ਕਹਿਰ ਕਮਾਇਆ, ਉਦੋਂ ਮੈਂ ਮਜਬੂਰ ਸਾਂ, ਪਰ ਹੁਣ ਅੱਜ ਮੈਂ ਇਹਨੂੰ ਦੱਸਣਾ ਚਾਹੁੰਦਾ ਇਹ ਕੜਛੇ ਦਾ ਸੇਕ ਕਿੰਨਾ, ਇਹ ਕੜਛੇ ਦੀ ਮਾਰ ਕਿੰਨੀ ਕੁ ਹੈ।
ਹੂੰ।
ਉਹਨੇ ਅੰਦਰੋਂ ਉਹੀ ਕੜਛਾ ਜਿਹਦੇ ਨਾਲ ਤੱਤਾ ਤਰ ਰੇਤਾ ਪਾਇਆ ਸੀ ਲਿਆਂਦਾ ਔਰ ਲਿਆ ਕੇ ਚੰਦੂ ਦੇ ਸਿਰ 'ਚ ਮਾਰਿਆ, ਕਿਉਂਕਿ ਪਾਪੀ ਕੇ ਮਾਰਨੇ ਪਾਪ ਮਹਾ ਬਲੀ ਹੈ, ਜੈਸੀ ਕਰਨੀ ਵੈਸੀ ਭਰਨੀ।
ਹੂੰ।
ਜਿੱਦਾਂ ਦਾ ਕੋਈ ਕਰਦਾ ਇਸ ਦੁਨੀਆ ਦੇ ਵਿੱਚ ਉਹਨੂੰ ਉੱਦਾਂ ਦਾ ਫਲ ਮਿਲਦਾ।
ਜੀ।
ਚੰਗੇ ਕਰੋਗੇ ਚੰਗਾ ਮਿਲੇਗਾ, ਮਾੜਾ ਕਰੋਗੇ ਮਾੜਾ ਮਿਲੇਗਾ। ਸ਼ਾਇਰ ਦੇ ਬੋਲ ਨੇ, ਚੰਗੇ ਬੰਦਿਆਂ ਦੇ ਚੰਗੇ ਕੰਮ ਹੁੰਦੇ, ਮਹਾਂਪੁਰਸ਼ਾਂ ਦੇ ਅਸਲ ਵਿਚਾਰ ਸਮਝੋ, ਆਉਣਾ ਚਾਹੀਦਾ ਕੰਮ ਦੂਜਿਆਂ ਦੇ, ਇਸੇ ਗੱਲ ਨੂੰ ਪਰਉਪਕਾਰ ਸਮਝੋ। ਜੇਕਰ ਚਾਹੁੰਦੇ ਹੋ ਜੱਗ ਵਿੱਚ ਖੱਟਣਾ ਕੁਝ, ਆਪਣੇ ਆਪ ਨੂੰ ਸੇਵਾਦਾਰ ਸਮਝੋ। ਹਰੀ ਨਹੀਂ ਜੇ ਕਿਸੇ ਦੇ ਕੰਮ ਆਉਣਾ, ਆਪਣੇ ਆਪ ਨੂੰ ਧਰਤੀ ਤੇ ਭਾਰ ਸਮਝੋ। ਇੱਕ ਸ਼ੇਰ ਦੁਆਰਾ ਇਸ ਅੱਜ ਦੇ ਆਪਾਂ ਐਪੀਸੋਡ ਦੀ, ਅੱਜ ਦੇ ਇਸ ਜੋ ਪ੍ਰੋਗਰਾਮ ਉਲੀਕਿਆ ਗਿਆ ਉਹਦੀ ਸਮਾਪਤੀ ਕਰਾਂਗੇ, ਕਿਉਂਕਿ ਸ਼ਹੀਦ ਜਦੋਂ ਕੋਈ ਸ਼ਹੀਦ ਹੁੰਦਾ, ਕਿਸੇ ਵੀ ਕੌਮ, ਕਿਸੇ ਵੀ ਮਜ਼ਹਬ, ਕਿਤੇ ਵੀ ਜਗ੍ਹਾ, ਦੁਨੀਆ ਇਹ ਸਮਝਦੀ ਹੈ ਉਹ ਮਰ ਗਿਆ, ਪਰ ਨਹੀਂ, ਸ਼ਹੀਦ ਦੇ ਲਹੂ ਦਾ ਇੱਕ ਕਤਰਾ ਵੀ ਜਿੱਥੇ ਡੁੱਲ ਜਾਂਦਾ ਉੱਥੇ ਕੌਮਾਂ 'ਚ ਇਨਕਲਾਬ ਆ ਜਾਂਦਾ।
ਜੀ।
ਸ਼ਾਇਰ ਦੇ ਬੋਲ ਨੇ, ਬਿਰਥਾ ਖੂਨ ਸ਼ਹੀਦਾਂ ਦਾ ਨਹੀਂ ਜਾਂਦਾ, ਜਿੱਥੇ ਡੁੱਲਦਾ ਯੁੱਗ ਪਲਟਾ ਦਿੰਦਾ। ਇਹ ਖੂਨ ਬਾਰੂਦ ਦੀ ਚਿਣਗ ਬਣ ਕੇ ਸੀਨੇ ਜਜ਼ਬਿਆਂ ਦੇ ਭਾਂਬੜ ਲਾ ਦਿੰਦਾ, ਕਿਧਰੇ ਚੜ੍ਹੇ ਤੂਫਾਨਾਂ ਨੂੰ ਸ਼ਾਂਤ ਕਰਦਾ, ਕਿਧਰੇ ਇਹ ਭੂਚਾਲ ਲਿਆ ਦਿੰਦਾ।
ਹੂੰ।
ਇਹ ਖੂਨ ਮਨੁੱਖਤਾ ਲਈ ਟੀਕਾ ਮੁਰਦਾ ਕੌਮਾਂ ਵਿੱਚ ਵੀ ਜੀਵਨ ਪਾ ਦਿੰਦਾ। ਕਿਸੇ ਕੌਮ ਦੀ ਜ਼ਿੰਦਗੀ ਵੇਖਣੀ ਹੈ, ਕਦੇ ਗਿਣੋ ਨਾ ਉਹਦੇ ਮਰੀਦ ਕਿੰਨੇ, ਬੰਦੇ ਗਿਣੋ ਨਾ, ਸਗੋਂ ਇਹ ਕਰੋ ਗਿਣਤੀ ਉਸ ਕੌਮ ਵਿੱਚ ਹੋਏ ਸ਼ਹੀਦ ਕਿੰਨੇ, ਉਸ ਕੌਮ ਵਿੱਚ ਹੋਏ ਸ਼ਹੀਦ ਕਿੰਨੇ।
ਹੂੰ। ਸ਼ਹੀਦ ਕਹਿੰਦੇ
ਧੰਨ ਗੁਰੂ ਅਰਜਨ ਦੇਵ ਮਹਾਰਾਜ ਸ਼ਹੀਦਾਂ ਦੇ ਸਰਤਾਜ ਨੂੰ ਨਤਮਸਤਕ ਹੁੰਦੇ ਆ।
ਨਤਮਸਤਕ ਹੁੰਦੇ ਜੀ।
ਜਿੱਥੇ ਮੈਂ ਆਪਣੇ ਧੰਨ ਭਾਗ ਸਮਝਦਾ ਦਾਸ ਗਿਆਨੀ jaspal singh taan ਢਾਡੀ ਫਤਿਹਗੜ੍ਹ ਸਾਹਿਬ ਵਾਲੇ, ਡਬਲ ਗੋਲਡ ਮੈਡਲਿਸਟ ਇੰਟਰਨੈਸ਼ਨਲ ਢਾਡੀ, ਉੱਥੇ mitti channel ਤੇ ਸਤਿਕਾਰਯੋਗ ਵੀਰ ਕਰਨ ਜੀ ਹੋਰਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਮੈਨੂੰ ਰੱਬ ਵਰਗੇ ਸਰੋਤਿਆਂ ਦੇ ਰੂਬਰੂ ਕੀਤਾ।